ਲੱਖ ਕਿਸਾਨ ਮਰ ਚੁੱਕੇ,
ਬਿਲਕੁਲ ਠੀਕ ਹੈ ਜੀ। ਉਦੋਂ ਕੋਈ ਜਿਹੜਾ ਗਿਣਤੀ 'ਚ ਉਹਦਾ ਹਿਸਾਬ ਕਿਤਾਬ ਵੀ ਕੋਈ ਨਹੀਂ ਜੀ। ਬਿਲਕੁਲ ਠੀਕ ਹੈ।
ਮਰ ਗਿਆ।
ਹੂੰ।
ਅੱਜ ਤੱਕ ਬੜੀਆਂ ਸਰਕਾਰਾਂ ਬਣ ਗਈਆਂ,
ਹੂੰ।
ਕਿਸੇ ਨੇ ਕਿਸਾਨਾਂ ਦੀ ਖੁਦਕੁਸ਼ੀ ਰੋਕਣ ਲਈ ਸਟੈਪ ਹੀ ਨਹੀਂ ਚੱਕਿਆ,
ਬਿਲਕੁਲ ਠੀਕ ਹੈ ਜੀ।
ਸੋਚਿਆ ਹੀ ਨਹੀਂ।
ਹੂੰ।
ਔਰ ਇਸ ਤੋਂ ਵੀ ਮੈਂ ਤਾਂ ਇਹ ਕਹੂੰਗਾ ਕਿ ਸਰਕਾਰਾਂ ਨਾਲੋਂ ਵੱਡਾ ਦੋਸ਼ ਸਾਡੇ ਲੀਡਰਾਂ ਦਾ,
ਹੂੰ।
ਕਿਸਾਨ ਲੀਡਰਾਂ ਦਾ,
ਹੂੰ।
ਜਿਨ੍ਹਾਂ ਨੇ ਇਹਦੇ 'ਤੇ ਕੋਈ ਨੋਟਿਸ ਹੀ ਨਹੀਂ ਲਿਆ, ਲੜੇ ਹੀ ਨਹੀਂ।
ਹੂੰ। ਹੂੰ।
ਕਿਸਾਨ ਮਰ ਜਾਂਦਾ ਹੈ, ਭੋਗ 'ਤੇ ਅਸੀਂ ਬੋਲ ਦਿੰਦੇ ਹਾਂ,
ਹੂੰ।
ਸਰਕਾਰਾਂ ਦੇ ਨਾਲ ਰੌਲਾ ਪਾ ਲੈਂਦੇ ਹਾਂ, ਥੋੜ੍ਹੇ ਬਹੁਤੇ ਦੋ ਪੈਸੇ ਦਵਾ ਦਿੰਦੇ ਹਾਂ।
ਹੂੰ।
ਤੋਂ ਬਗੈਰ ਕਦੇ ਕਿਸੇ ਨੇ ਇਹ ਨਹੀਂ ਸੋਚਿਆ ਵੀ ਕੱਲ੍ਹ ਨੂੰ ਮਰੇ ਹੀ ਨਾ ਕੋਈ।
ਹੂੰ। ਬਿਲਕੁਲ ਠੀਕ ਹੈ ਤੁਹਾਡੀ ਗੱਲ।
ਉਹ ਆਪਾਂ ਜਿਹੜੀ ਲੜਾਈ ਲੜ ਰਹੇ ਹਾਂ ਅਰੋੜਾ ਜੀ, ਇਹ ਮਰਨ ਤੋਂ ਰੋਕਣ ਦੀ ਇੱਕ ਕੋਸ਼ਿਸ਼ ਹੈ।
ਹੂੰ, ਬਿਲਕੁਲ ਠੀਕ ਹੈ ਜੀ।
ਵਾਹਿਗੁਰੂ ਕਿਰਪਾ ਕਰੇ ਇਹ ਤਾਂ ਆਪਾਂ ਜਿੱਤ ਗਏ
ਹੂੰ।
ਤਾਂ ਕੁਛ ਸਾਡਾ ਯੋਗਦਾਨ ਪੈ ਜੂ ਕਿਸਾਨਾਂ ਨੂੰ ਮਰਨ ਤੋਂ ਰੋਕਣ 'ਚ।
ਠੀਕ ਹੈ ਜੀ।
ਦੂਜਾ ਵੱਡਾ ਯੋਗਦਾਨ ਸਾਡਾ ਇਹ ਪੈ ਜੂ, ਜਿਹੜੇ ਰੋਜ਼ ਸਾਨੂੰ ਬਦਨਾਮ ਕਰਦੇ ਆ ਨਾ,
ਹੂੰ।
ਪਾਣੀ ਮੁਕਾਤਾ ਇਹਨਾਂ ਨੇ, ਪਾਣੀ ਮੁਕਾਤਾ ਇਹਨਾਂ ਨੇ।
ਹੂੰ।
ਡਾਇਵਰਸੀਫਿਕੇਸ਼ਨ ਉਨਾ ਚਿਰ ਨਹੀਂ ਹੋਣੀ ਜਿੰਨਾ ਚਿਰ MSP ਦੀ ਗਰੰਟੀ ਨਹੀਂ ਮਿਲਦੀ,
ਹੂੰ, ਬਿਲਕੁਲ ਠੀਕ ਹੈ ਜੀ।
ਔਰ ਡਾਇਵਰਸੀਫਿਕੇਸ਼ਨ ਤੋਂ ਬਿਨਾਂ ਪਾਣੀ ਨਹੀਂ ਬਚ ਸਕਦਾ।
ਬਿਲਕੁਲ ਠੀਕ ਹੈ ਜੀ, ਹੱਲ ਕੋਈ ਨਹੀਂ ਹੈਗਾ ਉਹ ਤੋਂ ਇਲਾਵਾ।
ਔਰ ਜਿਹੜੇ ਰੋਜ਼ ਗੱਲਾਂ ਤਾਂ ਕਰ ਦਿੰਦੇ ਆ ਕਿ ਤੁਸੀਂ ਜਵਾਕਾਂ ਵਾਸਤੇ ਪਾਣੀ ਨਹੀਂ ਛੱਡਣਾ, 15 ਸਾਲ ਦਾ ਪਾਣੀ ਰਹਿ ਗਿਆ, ਕੋਈ ਕਹਿੰਦਾ 17 ਸਾਲ ਦਾ ਰਹਿ ਗਿਆ,
ਹੂੰ। ਹੂੰ।
ਕਰੋ ਤੇ ਸਹੀ ਕੁਛ ਫਿਰ ਇਹਦੀ ਖਾਤਰ।
ਬਿਲਕੁਲ ਠੀਕ ਹੈ ਜੀ।
ਸੋ ਇਸ ਕਰਕੇ ਅਸੀਂ ਪਰਵਾਹ ਨਾ ਕਰੋ, ਮਰ ਜਾਵਾਂਗੇ ਪਰ ਲੇਕਿਨ ਸਰਕਾਰ ਦੇ ਸਿਰ ਠੀਕਰਾ ਖੋਲਾਂਗੇ, ਘੱਟੋ ਘੱਟ ਇਹ ਤਾਂ ਹੋਵੇਗਾ ਨਾ, ਇਤਿਹਾਸ ਲਿਖਿਆ ਜਾਣਾ, ਇਹ ਵੀ ਚਾਰ ਅੱਖਰ ਲਿਖੇ ਜਾਣੇ ਆ।
ਹੂੰ। ਹੂੰ।
ਕਿਸੇ ਬੰਦੇ ਨੇ ਜੇਕਰ ਕਿਸੇ ਨੇ ਕਿਸਾਨਾਂ ਦੀ ਗੱਲ ਸੁਣੀ ਹੋਈ ਨਹੀਂ
ਹੂੰ।
ਤਾਂ ਕਿਸੇ ਨੇ ਯਾਰ ਕਿਸਾਨਾਂ ਦੀ ਖਾਤਰ ਮੌਤ ਗਲੇ ਲਾਈ ਹੈ।
ਹੂੰ।
ਸੋ ਇਸ ਕਰਕੇ ਪੂਰੀ ਤਰ੍ਹਾਂ ਪ੍ਰਪੇਅਰ ਹੋ ਕੇ ਬੈਠੇ ਆ।
ਹੂੰ।
ਬੋਡੀ ਆਰਗਨਸ ਦੀ ਤਾਂ ਫਿਕਰ ਕਰਨ ਦੀ ਲੋੜ ਹੈ ਜੇ ਜਿਉਂਦੇ ਰਹਿਣ ਵਾਸਤੇ ਬੈਠੇ ਹੋਈਏ ਤਾਂ।
ਹੂੰ।
ਆਪਾਂ ਤੇ ਜਾਂ ਤਾਂ ਮੰਗ ਮੰਨੀ ਜਾਏ ਜਾਂ ਫਿਰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਆਪਣੀ ਜਿਹੜਾ ਆਇਤ ਕਰਕੇ ਤੁਰੇ ਆ, ਉਹ ਆਇਤ ਪੂਰਾ ਕਰ ਦੇਵੇ। ਅਸਲ ਇਹ ਹੈ। ਧੰਨਵਾਦ ਤੁਹਾਡਾ, ਤੁਸੀਂ ਸਾਰੇ ਆਏ ਹੋ। ਮੈਂ ਸਾਰਿਆਂ ਦਾ, ਡਾਕਟਰ ਸਾਹਿਬ ਦਾ ਵੀ, ਕੁੜੀਆਂ ਸਾਹਿਬ ਦਾ ਵੀ, ਉਧਰ ਬੈਠੇ ਨੇ ਧਾਲੀਵਾਲ ਸਾਹਿਬ, ਤੁਸੀਂ ਆਏ ਹੋ, ਜਿਹੜੇ ਹੋਰ ਆਫੀਸਰ ਸਾਹਿਬਾਨ ਆਏ ਨੇ, ਸਭ ਦਾ ਧੰਨਵਾਦ ਕਰਦਾ ਮੈਂ।
ਚਲੋ ਉਹਨਾਂ ਨੇ ਕਰ ਲਈਏ, ਹੋ ਗਿਆ ਤੁਹਾਡਾ।
ਤੇ ਜੋ ਤੁਸੀਂ
ਕੁਝ ਗੱਲਾਂ ਇਹ ਜਿਹੀਆਂ।
देखिए, हमने उनसे गुजारिश की है कि उनका संघर्ष 100% जायज है। पूरी आम आदमी पार्टी, पूरा पंजाब सरकार और पूरे का पूरा पंजाब उनकी मांगों के साथ सहमत है, लेकिन सारी मांगे जो हैं वो केंद्र से रिलेटेड है। उनकी इन मांगों को मनवाने के लिए हम हर प्रयत्न करेंगे, लेकिन ये संघर्ष तभी कामयाब हो सकता है, तभी कामयाबी मिलेगी अगर संघर्ष में उनका जीवन बचा रहेगा, अगर उनकी सेहत ठीक रहेगी तो ही संघर्ष चल पाएगा। यही विनती उनसे की है कि अगर आप जो भूख हड़ताल रखना भी चाहते हैं, कंटिन्यू कीजिए, कोई दिक्कत नहीं है, लेकिन जो मेडिकल हड़ताल उन्होंने कर रखी है, जिसकी वजह से उनके इंटरनल ऑर्गन्स खराब हो रहे हैं, कृपा करके वो छोड़ दें। सारी मेडिकल फैसिलिटी उनको यहीं ही मिलेगी, ये हमने उनसे गुजारिश की है।
तो वो मेडिकल एड लेंगे पंजाब सरकार का?
हमने विनती की है जी, और शायद परमात्मा सुख रखे, हमारी जो विनती है वो शायद प्रवान भी हो जाए।
ठीक है, ठीक है।
देखो, उनकी सेहत का कंसर्न है, इसीलिए आए हैं। उनको परसुएट करने आए हैं, रिक्वेस्ट करने आए हैं कि जो मेडिकल ट्रीटमेंट है वो करवा लें बस। तो यही बेनती करके आए हैं।
तो वो क्या मेडिकल ट्रीटमेंट लेंगे पंजाब सरकार का?
अभी वो सोच के बताएंगे। अभी अभी वो नहीं मान रहे हैं, लेकिन उनकी जो बाकी जथेबंदी है उनसे भी हमने कहा, उनसे रिक्वेस्ट करी है कि आप सिर्फ मेडिकल ट्रीटमेंट ले लो, अनशन आपका कंटिन्यू कर लो।
जी।
तो बस यही बेनती करने आए थे उनसे।
ठीक है, ठीक है, thank you sir.